ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ baba deep singh Sahib ji, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਆਪਾਂ ਘਰ ਦੇ ਵਿੱਚ ਖਾਲਸਾ ਜੀ ਗੁਰਬਾਣੀ ਦਾ ਜਾਪ ਕਰਦੇ ਹਾਂ, ਗੁਰਬਾਣੀ ਦਾ ਪਾਠ ਪੜ੍ਹਦੇ ਹਾਂ, ਸੇਵਾ ਸਿਮਰਨ ਕਰਦੇ ਹਾਂ, ਕਦੇ ਵੀ ਕਿਸੇ ਦਾ ਆਪਾਂ ਬੁਰਾ ਨਹੀਂ ਕਰਦੇ। ਪਰ ਫਿਰ ਵੀ ਕਈ ਭੈਣ ਭਰਾਵਾਂ ਦੇ ਅਕਸਰ ਹੀ ਬਹੁਤ ਸਵਾਲ ਹੁੰਦੇ ਨੇ ਮਨਾਂ ਦੇ ਵਿੱਚ, ਜਾਂ ਕਿਤੇ ਨਾ ਕਿਤੇ ਇਹਨਾਂ ਗੱਲਾਂ ਨੂੰ ਲੈ ਕੇ ਬਹੁਤ ਜ਼ਿਆਦਾ ਫਿਕਰਮੰਦ ਹੁੰਦੇ ਨੇ ਕਿ ਅਸੀਂ ਗੁਰਬਾਣੀ ਦਾ ਜਾਪ ਵੀ ਕਰਦੇ ਹਾਂ, ਸੇਵਾ ਸਿਮਰਨ ਵੀ ਕਰਦੇ ਹਾਂ, ਪਰ ਕਦੇ ਵੀ ਕਿਸੇ ਦਾ ਬੁਰਾ ਨਹੀਂ ਕੀਤਾ। ਪਰ ਕਈ ਵਾਰ ਖਾਲਸਾ ਜੀ ਕਈ ਭੈਣ ਭਰਾ ਸੋਚਦੇ ਨੇ ਕਿ ਅਸੀਂ ਅੰਮ੍ਰਿਤ ਵੇਲੇ ਤਾਂ ਸਾਡਾ ਉੱਠਣ ਨੂੰ ਬਹੁਤ ਮਨ ਕਰਦਾ ਆ, ਸਾਡਾ ਗੁਰਦੁਆਰਾ ਸਾਹਿਬ ਜਾਣ ਨੂੰ ਵੀ ਬਹੁਤ ਮਨ ਕਰਦਾ ਆ, ਸੇਵਾ ਸਿਮਰਨ ਕਰਨ ਨੂੰ ਵੀ, ਪਰ ਸਾਡੇ ਘਰ ਤੋਂ ਦਲਿੱਦਰਤਾ ਦੂਰ ਨਹੀਂ ਹੁੰਦੀ। ਅਸੀਂ ਸਵੇਰੇ ਅੰਮ੍ਰਿਤ ਵੇਲੇ ਉੱਠ ਨਹੀਂ ਪਾਉਂਦੇ। ਬਹੁਤ ਕੋਸ਼ਿਸ਼ ਕਰਦੇ ਹਾਂ ਰਾਤ ਨੂੰ ਸੌਣ ਦੇ ਸਮੇਂ ਕਿ ਸਵੇਰੇ ਅੰਮ੍ਰਿਤ ਵੇਲੇ ਉੱਠਾਂਗੇ, ਉੱਠ ਕੇ ਗੁਰਬਾਣੀ ਦੇ ਜਾਪ ਕਰਾਂਗੇ, ਗੁਰਦੁਆਰਾ ਸਾਹਿਬ ਜਾਵਾਂਗੇ, ਸੇਵਾ ਸਿਮਰਨ ਕਰਾਂਗੇ। ਬਹੁਤ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਖਾਲਸਾ ਜੀ ਕਿ ਉਹ ਭੈਣ ਭਰਾ ਦੱਸਦੇ ਨੇ ਕਿ ਸਾਡੇ ਤੋਂ ਉੱਠਿਆ ਨਹੀਂ ਜਾਂਦਾ, ਜਿਸ ਕਰਕੇ ਅਸੀਂ ਲੇਟ ਉੱਠਦੇ ਹਾਂ ਤੇ ਲੇਟ ਉੱਠਣ ਦੇ ਕਰਕੇ ਸਾਡੇ ਸਾਰੇ ਕੰਮ ਨੇ ਜੋ ਉਹ ਡਾਵਾਂਡੋਲ ਹੋ ਜਾਂਦੇ ਨੇ, ਜਿਸ ਦੇ ਕਰਕੇ ਸਾਡੇ ਕੋਲ ਵਾਹਿਗੁਰੂ ਦਾ ਜਾਪ ਕਰਨ ਦੇ ਲਈ ਜਾਂ ਪਾਠ ਕਰਨ ਦੇ ਲਈ ਸਾਡੇ ਕੋਲ ਸਮਾਂ ਹੀ ਨਹੀਂ ਬਚਦਾ। ਜਦੋਂ ਅਸੀਂ ਇੰਨੀ ਮਿਹਨਤ ਕਰਦੇ ਹਾਂ ਕਿ ਅਸੀਂ ਉੱਠਣਾ ਹੀ ਉੱਠਣਾ ਏ, ਪਰ ਫਿਰ ਵੀ ਸਾਡੇ ਤੋਂ ਉੱਠਿਆ ਨਹੀਂ ਜਾਂਦਾ, ਤੇ ਅਸੀਂ ਇਹ ਦਲਿੱਦਰਤਾ ਨੂੰ ਕਿਵੇਂ ਦੂਰ ਕਰੀਏ ਤੇ ਇਹ ਦਲਿੱਦਰਤਾ ਸਾਡੇ ਤੇ ਇਹ ਕਿਉਂ ਆਉਂਦੀ ਏ, ਇਹਦੇ ਕੀ ਕਾਰਨ ਹੁੰਦੇ ਨੇ। ਇਸ ਤਰ੍ਹਾਂ ਖਾਲਸਾ ਜੀ ਅੱਜ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਨੌ ਆਦਤਾਂ ਜੋ ਆਪਾਂ ਘਰ ਦੇ ਵਿੱਚ ਅਕਸਰ ਹੀ ਕਰਦੇ ਆ ਜਾਂ ਘਰ ਦੇ ਵਿੱਚ ਇਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਨਹੀਂ ਰੱਖਦੇ। ਉਹ ਨੌ ਗੱਲਾਂ ਅੱਜ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਉਹ ਆਪਣੀਆਂ ਹੀ ਘਰ ਦੇ ਵਿੱਚ ਆਦਤਾਂ ਹੁੰਦੀਆਂ ਨੇ ਜੋ ਆਪਣੇ ਘਰ ਦੇ ਵਿੱਚ ਦਲਿੱਦਰਤਾ ਪੈਦਾ ਕਰਦੀਆਂ ਨੇ। ਤਾਂ ਇਸ ਵੀਡੀਓ ਨੂੰ ਖਾਲਸਾ ਜੀ ਤੁਸੀਂ ਐਂਡ ਦੇ ਤੱਕ ਜ਼ਰੂਰ ਦੇਖਿਓ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਜੇ ਤੁਸੀਂ ਵੀਡੀਓ ਦੇਖ ਹੀ ਰਹੇ ਹੋ ਤਾਂ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤਾਂ ਜੋ ਕਿ ਹੋਰ ਵੀ ਵੀਰ ਭੈਣ ਨੇ ਉਹਨਾਂ ਤੱਕ ਇਹ ਵੀਡੀਓ ਪਹੁੰਚੇ ਤੇ ਉਹਨਾਂ ਦਾ ਵੀ ਭਲਾ ਹੋਵੇ। ਜ਼ਰੂਰੀ ਨਹੀਂ ਹੁੰਦਾ ਖਾਲਸਾ ਜੀ ਕਿ ਆਪਾਂ ਹਰ ਇੱਕ ਮਦਦ ਪੈਸੇ ਦੇ ਨਾਲ ਹੀ ਕਰ ਸਕਦੇ ਹਾਂ। ਆਪਾਂ ਕਿਸੇ ਵੀਰ ਭੈਣ ਦੀ ਮਦਦ ਕਿਸੇ ਵੀ ਤਰੀਕੇ ਦੇ ਨਾਲ ਕਰ ਸਕਦੇ ਹਾਂ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਵੀ ਕੋਈ ਦੁਖਿਆਰਾ ਵੀਰ ਭੈਣ ਉਸ ਦੇ ਤੱਕ ਵੀਡੀਓ ਪਹੁੰਚੇ ਤੇ ਉਹ ਸਿੱਧੇ ਰਸਤੇ ਤੇ ਚੱਲ ਸਕੇ, ਗੁਰੂ ਦੇ ਨਾਲ ਜੁੜੇ ਤੇ ਗੁਰਬਾਣੀ ਦੇ ਨਾਲ ਜੁੜੇ। ਆਓ ਖਾਲਸਾ ਜੀ, ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਹਾਂ। ਘਰ ਦੇ ਵਿੱਚ ਦਲਿੱਦਰਤਾ ਲਿਆਉਂਦੀਆਂ ਨੇ ਇਹ ਨੌ ਆਦਤਾਂ। ਆਪਾਂ ਨੂੰ ਅਕਸਰ ਹੀ ਖਾਲਸਾ ਜੀ ਘਰ ਦੇ ਬਜ਼ੁਰਗ ਅਕਸਰ ਕੁਝ ਆਦਤਾਂ ਦੇ ਬਾਰੇ ਬੱਚਿਆਂ ਨੂੰ ਅਕਸਰ ਟੋਕਦੇ ਹੀ ਰਹਿੰਦੇ ਨੇ। ਕਈ ਵਾਰ ਇਹ ਗੱਲਾਂ ਬਜ਼ੁਰਗਾਂ ਦੀਆਂ ਬੱਚਿਆਂ ਨੂੰ ਬੁਰੀਆਂ ਵੀ ਲੱਗਦੀਆਂ ਨੇ, ਪਰ ਇਸ ਦੇ ਪਿੱਛੇ ਖਾਲਸਾ ਜੀ ਬਹੁਤ ਡੂੰਘਾ ਰਾਜ ਛੁਪਿਆ ਹੋਇਆ ਏ। ਜੋਤਿਸ਼ ਤੇ ਵਾਸਤੂ ਸ਼ਾਸਤਰ ਦੇ ਅਨੁਸਾਰ ਕੁਝ ਆਦਤਾਂ ਬੱਚਿਆਂ ਦੀਆਂ ਤੇ ਸਾਰੇ ਪਰਿਵਾਰ ਦੀਆਂ ਆਦਤਾਂ ਖਾਲਸਾ ਜੀ ਘਰ ਦੇ ਵਿੱਚ ਨਕਾਰਾਤਮਕ ਊਰਜਾ ਤੇ ਗਰੀਬੀ ਲਿਆਉਂਦੀਆਂ ਨੇ। ਪਰ ਖਾਲਸਾ ਜੀ, ਜੇਕਰ ਤੁਸੀਂ ਵੀ ਇਹ ਚੀਜ਼ਾਂ ਦੀ ਆਦਤ ਆਪਣੀ ਘਰ ਦੇ ਵਿੱਚ ਰੱਖਦੇ ਹੋ ਤਾਂ ਇਹ ਚੀਜ਼ਾਂ ਤੁਹਾਡੇ ਜੀਵਨ ਤੇ ਸਕਾਰਾਤਮਕ ਪ੍ਰਭਾਵ ਪਾਉਂਦੀਆਂ ਨੇ। ਇਸੇ ਤਰ੍ਹਾਂ ਖਾਲਸਾ ਜੀ, ਇਸ ਤਰ੍ਹਾਂ ਦੀਆਂ ਕਈ ਤੁਹਾਡੀ ਤੁਹਾਡੀਆਂ ਆਦਤਾਂ ਚੰਗੀਆਂ ਵੀ ਹੁੰਦੀਆਂ ਨੇ ਤੇ ਕਈ ਮਾੜੀ ਊਰਜਾ ਨੂੰ ਪ੍ਰਭਾਵਿਤ ਕਰਦੀਆਂ ਨੇ। ਖਾਸ ਤੌਰ ਤੇ ਸਾਡੀ ਤੇ ਤੁਹਾਡੀ ਖਾਲਸਾ ਜੀ ਆਰਥਿਕ ਤਰੱਕੀ ਕੁਝ ਇਹਨਾਂ ਚੀਜ਼ਾਂ ਦੇ ਨਾਲ ਜੁੜੀ ਹੁੰਦੀ ਹੈ। ਵਾਸਤੂ ਸ਼ਾਸਤਰ ਦੇ ਵਿੱਚ ਦੱਸਿਆ ਗਈਆਂ ਸਾਡੇ ਘਰ ਦੇ ਨਾਲ ਜੁੜੀਆਂ ਹੋਈਆਂ ਇਹ ਆਦਤਾਂ ਸਿੱਧਾ ਸਾਡੀ ਜ਼ਿੰਦਗੀ ਤੇ ਮਾੜਾ ਅਸਰ ਪਾਉਂਦੀਆਂ ਨੇ, ਜਿਸ ਕਰਕੇ ਖਾਲਸਾ ਜੀ ਮਾਤਾ ਲਕਸ਼ਮੀ ਜੀ ਸਾਡੇ ਤੇ ਨਿਰਾਸ਼ ਹੋ ਜਾਂਦੀ ਏ, ਜਿਸ ਦੇ ਕਰਕੇ ਖਾਲਸਾ ਜੀ ਵਾਸਤੂ ਦੋਸ਼ ਵੀ ਲੱਗਦਾ ਹੈ। ਤਾਂ ਆਓ ਵਾਸਤੂ ਸ਼ਾਸਤਰ ਦੇ ਅਨੁਸਾਰ ਅਸੀਂ ਤੁਹਾਨੂੰ ਇਹਨਾਂ ਆਦਤਾਂ ਬਾਰੇ ਆਪ ਜੀ ਨੂੰ ਦੱਸਣ ਜਾ ਰਹੇ ਹਾਂ, ਜਿਨ੍ਹਾਂ ਤੋਂ ਤੁਹਾਨੂੰ ਤੁਰੰਤ ਦੂਰੀ ਬਣਾ ਕੇ ਰੱਖਣੀ ਚਾਹੀਦੀ ਏ, ਨਹੀਂ ਤਾਂ ਖਾਲਸਾ ਜੀ ਤੁਹਾਨੂੰ ਚਾਹੁੰਦੇ ਹੋਏ ਵੀ ਸਫਲਤਾ ਪ੍ਰਾਪਤ ਨਹੀਂ ਹੋਵੇਗੀ। ਲੇਕਿਨ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਤੁਹਾਡੇ ਤੇ ਮਿਹਰ ਭਰਿਆ ਹੱਥ ਰਹੇ, ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ। ਸਭ ਤੋਂ ਪਹਿਲੀ ਆਦਤ ਖਾਲਸਾ ਜੀ, ਅੱਜ ਕੱਲ੍ਹ ਇਹ ਬਹੁਤ ਹੀ ਦੇਖਣ ਨੂੰ ਮਿਲਦਾ ਹੈ ਕਿ ਲੋਕ ਬੈੱਡ ਤੇ ਬੈਠ ਕੇ ਹੀ ਸਾਰਾ ਕੰਮ ਕਰਦੇ ਨੇ, ਜਿਵੇਂ ਸਬਜ਼ੀ ਕੱਟਣਾ, ਫਲਾਂ ਨੂੰ ਕੱਟ ਕੇ ਜਾਂ ਛਿਲਕੇ ਬੈੱਡ ਤੇ ਬੈਠ ਕੇ ਹੀ, ਟੀਵੀ ਦੇਖਣਾ, ਉਸ ਦੇ ਦੌਰਾਨ ਬੈੱਡ ਤੇ ਬੈਠ ਕੇ ਹੀ ਖਾਣਾ ਖਾ ਲੈਂਦੇ ਨੇ। ਪਰ ਤੁਹਾਨੂੰ ਨਹੀਂ ਪਤਾ ਕਿ ਇਸ ਤਰ੍ਹਾਂ ਕਰਨ ਦੇ ਨਾਲ ਵਾਸਤੂ ਦੋਸ਼ ਲੱਗਦਾ ਹੈ ਔਰ ਲਕਸ਼ਮੀ ਜੀ ਦੇ ਨਾਰਾਜ਼ ਹੋਣ ਦੀ ਵਜ੍ਹਾ ਬਣ ਸਕਦੀ ਹੈ। ਵਾਸਤੂ ਦੇ ਆਧਾਰ ਤੇ ਬੈੱਡ ਤੇ ਬੈਠ ਕੇ ਖਾਣਾ ਖਾਣ ਦੀ ਮਨਾਹੀ ਕੀਤੀ ਗਈ ਹੈ ਖਾਲਸਾ ਜੀ। ਅਜਿਹਾ ਕਰਨ ਦੇ ਨਾਲ ਵਾਸਤੂ ਨੁਕਸ ਹੋ ਜਾਂਦਾ ਹੈ, ਜਿਸ ਦੇ ਨਾਲ ਖਾਲਸਾ ਜੀ ਘਰ ਦੇ ਵਿੱਚ ਨਕਾਰਾਤਮਕ ਮਾਹੌਲ ਪੈਦਾ ਹੁੰਦਾ ਹੈ ਤੇ ਤੁਹਾਡੇ ਸੁੱਖ ਸ਼ਾਂਤੀ ਤੇ ਮਾੜਾ ਅਸਰ ਪੈਂਦਾ ਹੈ। ਕਈ ਵਾਰ ਤਾਂ ਆਲਸ ਦੇ ਕਾਰਨ ਅਸੀਂ ਅਜਿਹਾ ਕਰਦੇ ਹਾਂ, ਜਦ ਕਿ ਬਹੁਤ ਗਲਤ ਹੈ। ਜੋ ਤੁਸੀਂ ਘਰ ਨੂੰ ਗੰਦਾ ਕਰਦੇ ਹੋ, ਐਸੀ ਜਗ੍ਹਾ ਤੇ ਖਾਲਸਾ ਜੀ ਗਰੀਬੀ ਉੱਥੇ ਆਪਣੀ ਥਾਂ ਬਣਾ ਲੈਂਦੀ ਏ। ਘਰ ਦੇ ਵਿੱਚ ਸਾਫ਼ ਸਫਾਈ ਖਾਲਸਾ ਜੀ ਹੋਣੀ ਬਹੁਤ ਜ਼ਰੂਰੀ ਏ। ਜੇਕਰ ਤੁਸੀਂ ਸਾਫ਼ ਸਫਾਈ ਨਹੀਂ ਰੱਖਦੇ ਤਾਂ ਉਸ ਘਰ ਦੇ ਵਿੱਚ ਦਲਿੱਦਰਤਾ ਤੇ ਗਰੀਬੀ ਆਪਣਾ ਵਾਸ ਕਰਦੀ ਏ। ਤੇ ਦੂਸਰਾ ਕਾਰਨ ਖਾਲਸਾ ਜੀ ਇਹ ਹੁੰਦਾ ਏ ਕਿ ਰਸੋਈ ਦੇ ਵਿੱਚ ਜੂਠੇ ਬਰਤਨਾਂ ਨੂੰ ਕਦੇ ਵੀ ਜ਼ਿਆਦਾ ਦੇਰ ਤੱਕ ਨਹੀਂ ਰੱਖਣਾ ਚਾਹੀਦਾ। ਕੋਸ਼ਿਸ਼ ਕਰਿਆ ਕਰੋ ਕਿ ਖਾਣਾ ਖਾਣ ਤੋਂ ਤੁਰੰਤ ਬਾਅਦ ਇਹਨਾਂ ਭਾਂਡਿਆਂ ਨੂੰ ਧੋ ਕੇ ਉਹਨਾਂ ਹੀ ਥਾਂ ਤੇ ਰੱਖੋ। ਤੇ ਕਈ ਲੋਕਾਂ ਨੂੰ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਜੂਠੇ ਬਰਤਨ ਰਸੋਈ ਦੇ ਵਿੱਚ ਰੱਖ ਕੇ, ਇੱਦਾਂ ਹੀ ਰੱਖ ਕੇ ਖਾਲਸਾ ਜੀ ਸੌਣ ਦੀ ਆਦਤ ਹੁੰਦੀ ਏ ਕਿ ਚਲੋ ਕੋਈ ਗੱਲ ਨਹੀਂ, ਅਸੀਂ ਸਵੇਰੇ ਭਾਂਡੇ ਧੋ ਦੇਵਾਂਗੇ। ਪਰ ਇਹ ਆਦਤ ਖਾਸ ਕਰਕੇ ਔਰਤਾਂ ਲਈ ਬਹੁਤ ਹੀ ਗਲਤ ਏ। ਇਹ ਆਦਤ ਤੁਹਾਡੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਲੈ ਕੇ ਆਉਂਦੀ ਏ। ਇਸ ਲਈ ਤੁਹਾਨੂੰ ਰਸੋਈ ਦੇ ਵਿੱਚ ਕਦੇ ਵੀ ਜੂਠੇ ਬਰਤਨ ਨਹੀਂ ਰੱਖਣੇ ਚਾਹੀਦੇ ਤੇ ਨਾ ਹੀ ਰਸੋਈ ਦੇ ਵਿੱਚ ਗੰਦੇ ਬਰਤਨ ਤੁਹਾਨੂੰ ਰੱਖਣੇ ਚਾਹੀਦੇ ਨੇ। ਮੇਰੇ ਕਹਿਣ ਦਾ ਭਾਵ ਕਿ ਸਾਫ਼ ਸਫਾਈ ਰੱਖਣੀ ਚਾਹੀਦੀ ਖਾਲਸਾ ਜੀ। ਇਸੇ ਕਾਰਨ ਰਾਹੂ ਕੇਤੂ ਦਾ ਅਸ਼ੁਭ ਪ੍ਰਭਾਵ ਵੀ ਤੁਹਾਡੇ ਤੇ ਪੈਂਦਾ ਏ। ਇਸ ਤੋਂ ਇਲਾਵਾ ਖਾਲਸਾ ਜੀ ਖਾਣਾ ਖਾਣ ਤੋਂ ਬਾਅਦ ਬਰਤਨਾਂ ਵਿੱਚ ਹੱਥ ਨਹੀਂ ਧੋਣੇ ਚਾਹੀਦੇ। ਅਜਿਹਾ ਕਰਨਾ ਵਾਸਤੂ ਦੀ ਮਾਨਿਅਤਾ ਮੁਤਾਬਕ ਤੁਸੀਂ ਆਪਣੀ ਕਿਸਮਤ ਦੀ ਸੁਧਾਰ ਨੂੰ ਕਮਜ਼ੋਰ ਕਰਦੇ ਹੋ। ਖਾਣਾ ਖਾਣ ਤੋਂ ਤੁਰੰਤ ਬਾਅਦ ਰਸੋਈ ਵਿੱਚ ਬਰਤਨ ਰੱਖਿਆ ਕਰੋ ਤੇ ਫਿਰ ਰਸੋਈ ਦੀ ਸਿੰਕ ਜਾਂ ਬਾਥਰੂਮ ਦੇ ਵਾਸ਼ਬੇਸਿਨ ਵਿੱਚ ਹੀ ਹੱਥ ਧੋਵੋ। ਬਰਤਨਾਂ ਵਿੱਚ ਹੱਥ ਭੁੱਲ ਕੇ ਵੀ ਨਾ ਧੋਵੋ। ਬਰਤਨਾਂ ਦੇ ਵਿੱਚ ਜੂਠੇ ਹੱਥ ਧੋਣ ਦੇ ਨਾਲ ਖਾਲਸਾ ਜੀ ਤੁਹਾਡੀ ਆਰਥਿਕ ਸਥਿਤੀ ਕਮਜ਼ੋਰ ਹੋ ਜਾਂਦੀ ਹੈ, ਜਿਸ ਦੇ ਕਾਰਨ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੀ ਸਿਹਤ ਵੀ ਵਿਗੜ ਸਕਦੀ ਹੈ। ਇਸ ਲਈ ਜੇ ਤੁਸੀਂ ਆਪਣੀ ਘਰ ਦੇ ਵਿੱਚ ਖੁਸ਼ਹਾਲੀ ਚਾਹੁੰਦੇ ਹੋ ਤਾਂ ਇਸ ਗੰਦੀ ਆਦਤ ਨੂੰ ਤੁਸੀਂ ਛੱਡ ਸਕਦੇ ਹੋ। ਬੁਰੀ ਆਦਤ ਨੂੰ ਖਾਲਸਾ ਜੀ ਛੱਡਣਾ ਪਵੇਗਾ। ਇਸ ਤੋਂ ਬਾਅਦ ਦੇ ਵਿੱਚ ਤੀਸਰਾ ਕਾਰਨ ਇਹ ਹੁੰਦਾ ਹੈ ਖਾਲਸਾ ਜੀ, ਰੋਜ਼ਾਨਾ ਪੂਜਾ ਪਾਠ ਕਰਨ ਤੋਂ ਪਹਿਲਾਂ ਪੂਜਾ ਰੂਮ ਜਾਂ ਮੰਦਰ ਦੀ ਸਾਫ਼ ਸਫਾਈ ਰੱਖਿਆ ਕਰੋ। ਇਸ ਨਾਲ ਤੁਹਾਡੇ ਘਰ ਦੇ ਵਿੱਚ ਤਰੱਕੀ ਹੁੰਦੀ ਹੈ ਤੇ ਦੇਵੀ ਲਕਸ਼ਮੀ ਦਾ ਆਸ਼ੀਰਵਾਦ ਵੀ ਤੁਹਾਡੇ ਤੇ ਬਣਿਆ ਰਹਿੰਦਾ ਹੈ। ਭਾਵੇਂ ਤੁਸੀਂ ਰੋਜ਼ਾਨਾ ਪੂਜਾ ਪਾਠ ਨਹੀਂ ਕਰਦੇ ਹੋ, ਪਰ ਘਰ ਦੇ ਮੰਦਰ 'ਚ ਕਦੇ ਵੀ ਧੂੜ ਮਿੱਟੀ ਡਸਟ ਇਕੱਠੀ ਨਾ ਹੋਣ ਦਿਆ ਕਰੋ, ਨਹੀਂ ਤਾਂ ਖਾਲਸਾ ਜੀ ਤੁਹਾਡੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਦਾ ਵਾਸ ਹੋ ਜਾਵੇਗਾ ਤੇ ਮਾਨਸਿਕ ਤਣਾਅ ਬਣਿਆ ਰਹਿ ਸਕਦਾ ਹੈ। ਇਸ ਤੋਂ ਇਲਾਵਾ ਖਾਲਸਾ ਜੀ ਹਿੰਦੂ ਧਰਮ ਦੇ ਵਿੱਚ ਪੂਜਾ, ਜਪ ਅਤੇ ਵਰਤ ਨੂੰ ਬਹੁਤ ਮਹੱਤਵ ਦਿੱਤਾ ਗਿਆ ਹੈ, ਪਰ ਜੇ ਤੁਸੀਂ ਘਰ ਪੂਜਾ ਤੇ ਵਰਤ ਨਹੀਂ ਰੱਖਦੇ ਤਾਂ ਲਕਸ਼ਮੀ ਜੀ ਨਾਰਾਜ਼ ਹੋ ਜਾਂਦੀ ਹੈ, ਜਿਸ ਦੇ ਕਾਰਨ ਆਰਥਿਕ ਤੰਗੀ ਦੇ ਨਾਲ ਘਰ ਵਿੱਚ ਗਰੀਬੀ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ ਤੇ ਕੋਈ ਨਾ ਕੋਈ ਸਾਡੇ ਤੇ ਸੰਕਟ ਵੀ ਬਣਿਆ ਹੀ ਰਹਿੰਦਾ ਹੈ। ਇਸ ਤੋਂ ਇਲਾਵਾ ਖਾਲਸਾ ਜੀ ਇੱਕ ਸਾਨੂੰ ਚੰਦਨ ਨੂੰ ਕਦੇ ਵੀ ਹੱਥਾਂ ਨਾਲ ਨਹੀਂ ਘਸਾਉਣਾ ਚਾਹੀਦਾ। ਇਸ ਤਰ੍ਹਾਂ ਕਰਨ ਦੇ ਨਾਲ ਨਰਾਇਣ ਵੀ ਦਰਿੰਦ ਹੋ ਜਾਂਦਾ ਹੈ ਅਤੇ ਅਜਿਹਾ ਕਰਨ ਦੇ ਨਾਲ ਦੇਵੀ ਲਕਸ਼ਮੀ ਨਾਰਾਜ਼ ਹੋ ਜਾਂਦੀ ਏ ਅਤੇ ਧਨ ਦੀ ਕਮੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਖਾਲਸਾ ਜੀ ਹੱਥਾਂ ਨਾਲ ਲੱਗਿਆ ਚੰਦਨ ਸਿੱਧਾ ਭਗਵਾਨ ਨੂੰ ਨਹੀਂ ਲਗਾਉਣਾ ਚਾਹੀਦਾ, ਇਹ ਚੰਗਾ ਨਹੀਂ ਮੰਨਿਆ ਜਾਂਦਾ, ਕਿਉਂਕਿ ਖਾਲਸਾ ਜੀ ਚੰਦਨ ਨੂੰ ਪਹਿਲਾਂ ਕਿਸੇ ਡੱਬੇ ਜਾਂ ਪਰਾਤ ਵਿੱਚ ਹੀ ਰੱਖੋ ਤੇ ਫਿਰ ਦੇਵੀ ਦੇਵਤਿਆਂ ਜਾਂ ਭਗਵਾਨ ਨੂੰ ਲਗਾਓ। ਉੱਥੇ ਹੀ ਰਾਤ ਨੂੰ ਕਿਸੇ ਵੀ ਸਮੇਂ ਪੂਜਾ ਰੂਮ ਨੂੰ ਸੁੰਨਾ ਨਾ ਛੱਡੋ। ਦੇਵਤਿਆਂ ਦੀ ਮੂਰਤੀ ਅਤੇ ਫੋਟੋ ਤੇ ਕੋਈ ਕੱਪੜਾ ਪਾਓ ਜਾਂ ਪਰਦੇ ਨਾਲ ਢੱਕ ਦੇਵੋ। ਇਸ ਨਾਲ ਮੂਰਤੀਆਂ ਵਿੱਚ ਦੋਸ਼ ਨਹੀਂ ਆਵੇਗਾ। ਇਸ ਤੋਂ ਬਾਅਦ ਖਾਲਸਾ ਜੀ ਚੌਥਾ ਕਾਰਨ ਇਹ ਹੁੰਦਾ ਹੈ ਕਿ ਸ਼ਾਸਤਰਾਂ ਅਤੇ ਪੁਰਾਣਾਂ ਵਿੱਚ ਸੌਣ ਦਾ ਸਮਾਂ ਦੱਸਿਆ ਗਿਆ ਹੈ, ਪਰ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਣਾ ਇਹ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ ਤੇ ਰਾਤ ਨੂੰ ਸੌਣਾ ਸਭ ਤੋਂ ਉੱਤਮ ਮੰਨਿਆ ਜਾਂਦਾ ਹੈ। ਕੁਝ ਲੋਕ ਆਲਸ ਦੇ ਕਾਰਨ ਸੂਰਜ ਚੜ੍ਹਨ ਤੇ ਸੂਰਜ ਛਿਪਣ ਦੇ ਸਮੇਂ ਜ਼ਿਆਦਾ ਸੌਂਦੇ ਰਹਿੰਦੇ ਹਨ, ਜੋ ਕਿ ਖਾਲਸਾ ਜੀ ਇਹ ਬੇਇਨਸਾਫੀ ਮੰਨੀ ਜਾਂਦੀ ਹੈ। ਤੇ ਜਦੋਂ ਆਪਾਂ ਇਸ ਤਰ੍ਹਾਂ ਕਰਦੇ ਹਾਂ, ਅਜਿਹਾ ਕਰਨ ਦੇ ਨਾਲ ਘਰ ਦੀ ਦੇਵੀ ਲਕਸ਼ਮੀ ਨਾਰਾਜ਼ ਹੋ ਜਾਂਦੀ ਏ ਤੇ ਘਰ ਛੱਡ ਕੇ ਚਲੀ ਜਾਂਦੀ ਏ। ਸ਼ਾਮ ਦਾ ਸਮਾਂ ਪੂਜਾ ਲਈ ਬਹੁਤ ਉੱਤਮ ਮੰਨਿਆ ਜਾਂਦਾ ਹੈ। ਇਸ ਕਰਕੇ ਇਸ ਸਮੇਂ ਤੁਸੀਂ ਸੌਣ ਚਲੇ ਗਏ ਜਾਂ ਲੇਟ ਗਏ, ਇਸ ਤਰ੍ਹਾਂ ਕਰਨਾ ਸ਼ਾਸਤਰਾਂ ਅਨੁਸਾਰ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਇਸ ਲਈ ਖਾਲਸਾ ਜੀ ਰਾਤ ਰਾਤ ਦੇ ਸਮੇਂ ਸੌਣਾ ਹੀ ਉਚਿਤ ਮੰਨਿਆ ਜਾਂਦਾ ਹੈ। ਜਿੱਥੇ ਤੁਸੀਂ ਸੌਂਦੇ ਹੋ ਉੱਥੇ ਕਦੇ ਵੀ ਇੱਕ ਤਾਂ ਗੰਦਗੀ ਨਹੀਂ ਹੋਣੀ ਚਾਹੀਦੀ, ਦੂਸਰੀ ਚੀਜ਼ ਟੁੱਟੀ ਹੋਈ ਜਾਂ ਗੰਦੀ ਬੈੱਡ ਸ਼ੀਟ ਨਹੀਂ ਹੋਣੀ ਚਾਹੀਦੀ। ਫਟੀ ਜਾਂ ਗੰਦੇ ਬੈੱਡ ਸ਼ੀਟ ਹੋਣ ਦੇ ਨਾਲ ਨਕਾਰਾਤਮਕ ਊਰਜਾ ਦੇ ਕਾਰਨ ਖਾਲਸਾ ਜੀ ਤੁਹਾਡੀ ਕਿਸਮਤ ਤੇ ਮਾੜਾ ਅਸਰ ਪੈਂਦਾ ਹੈ। ਸਵੇਰੇ ਉੱਠਦੇ ਹੀ ਬਿਸਤਰੇ ਨੂੰ ਸਾਫ਼ ਜਾਂ ਝਾੜ ਕੇ ਰੱਖੋ ਤੇ ਚਾਦਰ ਨੂੰ ਤਹਿ ਕਰਕੇ ਹੀ ਰੱਖੋ। ਗੰਦੇ ਕੱਪੜੇ ਜਾਂ ਬਿਸਤਰ ਤੇ ਗੰਦੀ ਬੈੱਡਸ਼ੀਟ ਤੁਹਾਡੇ ਘਰ ਵਿੱਚ ਗਰੀਬੀ ਤੇ ਦਰਿੱਦਰਤਾ ਲਿਆਉਂਦੀ ਹੈ। ਇਸ ਤੋਂ ਬਾਅਦ ਖਾਲਸਾ ਜੀ ਪੰਜਵਾਂ ਕਾਰਨ ਇਹ ਹੁੰਦਾ ਏ ਕਿ ਜਦੋਂ ਵੀ ਆਪਾਂ ਨਹੁੰ ਚੁੱਭਣ ਦੀ ਆਦਤ ਲੋਕਾਂ 'ਚ ਆਮ ਦੇਖਣ ਨੂੰ ਮਿਲਦੀ ਹੈ। ਜੋ ਲੋਕ ਨਹੁੰ ਖਾਂਦੇ ਨੇ ਜਾਂ ਉਹਨਾਂ ਨੂੰ ਚੱਬਦੇ ਨੇ, ਨਹੁੰ ਚਬਾਉਣ ਵਾਲੇ ਲੋਕਾਂ ਦਾ ਸੂਰਜ ਕਮਜ਼ੋਰ ਹੋ ਜਾਂਦਾ ਹੈ। ਅਜਿਹੇ ਲੋਕਾਂ ਨੂੰ ਅੱਖਾਂ ਦੀ ਸਮੱਸਿਆ ਵੀ ਬਣੀ ਰਹਿੰਦੀ ਹੈ। ਬਿਨਾਂ ਕਾਰਨ ਤੋਂ ਇਹਨਾਂ ਲੋਕਾਂ ਦੀ ਬਦਨਾਮੀ ਹੋ ਜਾਂਦੀ ਹੈ। ਇਹਨਾਂ ਲੋਕਾਂ 'ਚ ਜੁੱਤੀਆਂ ਇੱਧਰੋਂ ਉੱਧਰੋਂ ਖਾਣ ਦੀ ਆਦਤ ਤੇ ਸੁੱਟਣ ਦੀ ਆਦਤ ਵੀ ਰਹਿੰਦੀ ਹੈ। ਜੁੱਤੀਆਂ ਸੁੱਟਣ ਦੀ ਇਹ ਆਦਤ ਇਹਨਾਂ ਦੇ ਜੀਵਨ ਦੇ ਵਿੱਚ ਨਕਾਰਾਤਮਕ ਊਰਜਾ ਲਿਆ ਸਕਦੀ। ਖਾਸ ਤੌਰ ਤੇ ਕੋਈ ਵੀ ਕਦੇ ਜੁੱਤੀਆਂ ਨੂੰ ਘਰ ਦੇ ਮੁੱਖ ਦਰਵਾਜ਼ੇ ਤੇ ਨਾ ਰੱਖੋ। ਇਸ ਨਾਲ ਘਰ 'ਚ ਦੇਵੀ ਲਕਸ਼ਮੀ ਦੇ ਆਉਣ 'ਚ ਰੁਕਾਵਟ ਆਉਂਦੀ ਹੈ। ਜੁੱਤੀਆਂ ਨੂੰ ਹਮੇਸ਼ਾ ਖਾਲਸਾ ਜੀ ਇੱਕ ਸੂ ਸ਼ੂ ਰੈਕ ਜਾਂ ਅਲਮਾਰੀ ਦੇ ਵਿੱਚ ਹੀ ਰੱਖੋ। ਇਸ ਤੋਂ ਇਲਾਵਾ ਪੁਰਾਣੀਆਂ ਰੱਦੀ ਡਾਇਰੀਆਂ ਘਰ ਦੇ ਵਿੱਚ ਨਾ ਰੱਖੋ, ਜਿਸ ਦੀ ਵਰਤੋਂ ਤੁਸੀਂ ਘਰ 'ਚ ਨਹੀਂ ਕਰਦੇ। ਵਾਸਤੂ ਸ਼ਾਸਤਰਾਂ ਦੇ ਅਨੁਸਾਰ ਪੁਰਾਣੀਆਂ ਡਾਇਰੀਆਂ ਜਾਂ ਰੱਦੀ ਅਖਬਾਰ ਵਰਗੀਆਂ ਚੀਜ਼ਾਂ ਘਰ ਦੇ ਵਿੱਚ ਨਕਾਰਾਤਮਕ ਊਰਜਾ ਪੈਦਾ ਕਰਦੀਆਂ, ਜਿਸ ਨਾਲ ਪਰਿਵਾਰ ਦੇ ਮੈਂਬਰਾਂ ਅਤੇ ਉਹਨਾਂ ਦੀ ਤਰੱਕੀ ਤੇ ਗਲਤ ਅਸਰ ਪੈਂਦਾ ਹੈ। ਇਸ ਦੇ ਨਾਲ ਖਾਲਸਾ ਜੀ, ਇਸ ਮਾਮਲੇ ਦੇ ਵਿੱਚ ਪੁਰਾਣੇ ਰੱਦੀ ਅਖਬਾਰ, ਡਾਇਰੀਆਂ ਨੂੰ ਤੁਰੰਤ ਬਾਹਰ ਸੁੱਟ ਦਿਓ ਜਾਂ ਕਿਸੇ ਕਬਾੜ ਵਾਲੇ ਨੂੰ ਵੇਚ ਦੇਵੋ। ਇਹਨਾਂ ਪੁਰਾਣੀ ਅਖਬਾਰਾਂ ਜਾਂ ਰੱਦੀ ਚੀਜ਼ਾਂ ਨੂੰ ਘਰ 'ਚ ਸਟੋਰ ਨਹੀਂ ਕਰਨਾ ਚਾਹੀਦਾ। ਇਹ ਵੀ ਨਕਾਰਾਤਮਕ ਊਰਜਾ ਦਾ ਕਾਰਨ ਬਣਦੇ ਹਨ। ਸੋ ਇਸੇ ਕਾਰਨ ਕਰਕੇ ਹੀ ਪਰਿਵਾਰ ਵਿੱਚ ਅਸ਼ਾਂਤੀ ਦਾ ਮਾਹੌਲ ਬਣ ਜਾਂਦਾ ਏ। ਅਜਿਹੇ 'ਚ ਜੇਕਰ ਤੁਹਾਡੇ ਘਰ 'ਚ ਵੀ ਪੁਰਾਣੇ ਅਖਬਾਰ ਲੰਬੇ ਸਮੇਂ ਤੋਂ ਪਏ ਨੇ ਤਾਂ ਅੱਜ ਹੀ ਉਹਨਾਂ ਨੂੰ ਬਾਹਰ ਕੱਢ ਦਿਓ ਜਾਂ ਕਿਸੇ ਸਕ੍ਰੇਪ ਡੀਲਰ ਨੂੰ ਵੇਚ ਦਿਓ। ਘਰ ਸ਼ਾਂਤੀ ਦਾ ਮਾਹੌਲ ਬਣ ਜਾਵੇਗਾ ਤੇ ਲਕਸ਼ਮੀ ਦੀ ਕਿਰਪਾ ਵਰਸੇਗੀ। ਇਸ ਤੋਂ ਬਾਅਦ ਖਾਲਸਾ ਜੀ, ਛੇਵਾਂ ਕਾਰਨ ਆਪਣਾ ਇਹ ਹੁੰਦਾ ਏ ਕਿ ਵਾਸਤੂ ਸ਼ਾਸਤਰ ਦੇ ਮੁਤਾਬਕ ਰਾਤ ਨੂੰ ਕੱਪੜੇ ਭੁੱਲ ਕੇ ਵੀ ਨਹੀਂ ਧੋਣੇ ਚਾਹੀਦੇ। ਇਸ ਤਰ੍ਹਾਂ ਕਰਨ ਦੇ ਨਾਲ ਘਰ ਦੇ ਵਿੱਚ ਨਕਾਰਾਤਮਕ ਊਰਜਾ ਫੈਲਦੀ ਹੈ, ਕਿਉਂਕਿ ਰਾਤ ਨੂੰ ਨਕਾਰਾਤਮਕ ਸ਼ਕਤੀਆਂ ਜ਼ਿਆਦਾ ਪ੍ਰਭਾਵਸ਼ਾਲੀ ਰਹਿੰਦੀਆਂ ਹਨ। ਇਸ ਲਈ ਰਾਤ ਨੂੰ ਕੱਪੜੇ ਧੋਣ ਦੇ ਨਾਲ ਘਰ ਦੇ ਵਿੱਚ ਕੋਈ ਨਾ ਕੋਈ ਵੀ ਬਿਮਾਰ ਹੋ ਸਕਦਾ ਏ। ਇਸ ਤੋਂ ਇਲਾਵਾ ਤੁਸੀਂ ਦੇਖਿਆ ਹੋਵੇਗਾ ਕਿ ਕਈ ਲੋਕ ਰਾਤ ਨੂੰ ਝਾੜੂ ਮਾਰਦੇ ਹਨ, ਜੋ ਕਿ ਵਾਸਤੂ ਸ਼ਾਸਤਰ ਦੇ ਮੁਤਾਬਕ ਇਹ ਵੀ ਬਹੁਤ ਗਲਤ ਹੈ। ਸ਼ਾਸਤਰਾਂ ਦੇ ਅਨੁਸਾਰ ਝਾੜੂ ਵਿੱਚ ਦੇਵੀ ਲਕਸ਼ਮੀ ਦਾ ਵਾਸ ਹੁੰਦਾ ਹੈ। ਇਸ ਲਈ ਜੋ ਵੀ ਰਾਤ ਨੂੰ ਝਾੜੂ ਮਾਰਦੇ ਹਨ, ਮਾਤਾ ਲਕਸ਼ਮੀ ਉਹਨਾਂ ਤੋਂ ਨਿਰਾਸ਼ ਹੋ ਸਕਦੀ ਹੈ, ਵਾਸਤੂ ਦੇਵਤਾ ਵੀ ਗੁੱਸੇ ਹੋ ਸਕਦਾ ਹੈ। ਉੱਥੇ ਹੀ ਕਈ ਲੋਕਾਂ ਦੀ ਆਦਤ ਹੁੰਦੀ ਹੈ, ਇਸ਼ਨਾਨ ਆਦਿ ਕਰਨ ਤੋਂ ਬਾਅਦ ਉਹ ਆਪਣੇ ਬਾਥਰੂਮ ਨੂੰ ਗੰਦਾ ਛੱਡ ਦਿੰਦੇ ਹਨ ਅਤੇ ਆਪਣੇ ਹੋਰ ਕੰਮਾਂ ਦੇ ਵਿੱਚ ਰੁੱਝ ਜਾਂਦੇ ਨੇ। ਮਨੁੱਖ ਦੀ ਇਹ ਆਦਤ ਵੀ ਉਸ ਦੇ ਜੀਵਨ ਦੇ ਵਿੱਚ ਮੁਸ਼ਕਲਾਂ ਪੈਦਾ ਕਰਦੀ। ਇਸ ਤੋਂ ਇਲਾਵਾ ਖਾਲਸਾ ਜੀ, ਘਰ ਦੇ ਬਾਥਰੂਮ ਅਤੇ ਟਾਇਲਟ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਰੱਖਣ ਦੇ ਨਾਲ ਘਰ 'ਚ ਨਕਾਰਾਤਮਕ ਊਰਜਾ ਫੈਲਦੀ ਹੈ ਤੇ ਘਰ ਦੇ ਵਿੱਚ ਧਨ ਦੌਲਤ ਆਉਣ ਦੀ ਕਮੀ ਬਣੀ ਰਹਿੰਦੀ ਹੈ। ਇਸ ਲਈ ਇਹਨਾਂ ਦਰਵਾਜ਼ਿਆਂ ਨੂੰ ਹਮੇਸ਼ਾ ਬੰਦ ਰੱਖਣਾ ਚਾਹੀਦਾ ਹੈ। ਇਸ ਤੋਂ ਬਾਅਦ ਖਾਲਸਾ ਜੀ, ਸੱਤਵਾਂ ਕਾਰਨ ਇਹ ਹੁੰਦਾ ਏ, ਤੁਹਾਨੂੰ ਦੱਸ ਦਈਏ ਕਿ ਘਰ ਦੇ ਵਿੱਚ ਘੜੀ ਦੀ ਵਾਸਤੂ ਦੇ ਨਾਲ ਬਹੁਤ ਗਹਿਰਾ ਸੰਬੰਧ ਹੈ। ਜੇ ਤੁਸੀਂ ਰਾਤ ਨੂੰ ਸਿਰ ਸਿਰਹਾਣੇ ਦੇ ਹੇਠਾਂ ਘੜੀ ਨੂੰ ਰੱਖ ਕੇ ਸੌਂਦੇ ਹੋ ਤਾਂ ਇਹ ਬਹੁਤ ਹੀ ਗਲਤ ਮੰਨਿਆ ਹੈ। ਇਸ ਲਈ ਘੜੀ ਨੂੰ ਸਿਰਹਾਣੇ ਦੇ ਥੱਲੇ ਰੱਖ ਕੇ ਨਹੀਂ ਸੌਣਾ ਚਾਹੀਦਾ ਤੇ ਸੌਣ ਵਕਤ ਘਰ ਦੀ ਕੰਧ ਦੇ ਉੱਤੇ ਘੜੀ ਨੂੰ ਟੰਗੋ ਤੇ ਘੜੀ ਹਮੇਸ਼ਾ ਚੱਲਦੀ ਹੀ ਰਹਿਣੀ ਚਾਹੀਦੀ ਏ ਤੇ ਜੇਕਰ ਘੜੀ ਚੱਲਦੇ ਸਮੇਂ ਰੁਕ ਜਾਂਦੀ ਏ ਤਾਂ ਇਸ ਨੂੰ ਬੰਦ ਨਹੀਂ ਰੱਖਣਾ ਚਾਹੀਦਾ, ਇਸ ਨੂੰ ਹਮੇਸ਼ਾ ਚੱਲਦੀ ਰੱਖਣਾ ਚਾਹੀਦਾ ਹੈ। ਘੜੀ ਦੀ ਚੱਲਦੀ ਦਿਸ਼ਾ ਜੀਵਨ ਚੱਲਣ ਦਾ ਪ੍ਰਤੀਕ ਦਿੰਦੀ ਏ। ਘੜੀ ਚੱਲਦੀ ਰੁਕ ਜਾਵੇ ਤਾਂ ਮਨ ਹੀ ਮਨ ਸਾਡਾ ਮਨ ਗਲਤ ਸੋਚਦਾ ਹੈ ਤੇ ਐਸੀ ਦਿਸ਼ਾ ਦੇ ਵਿੱਚ ਕਈ ਵਾਰ ਲਕਸ਼ਮੀ ਸਾਡੇ ਨੇੜੇ ਨਹੀਂ ਆਉਂਦੀ। ਇਸ ਲਈ ਘੜੀ ਸਿਰਹਾਣੇ ਥੱਲੇ ਬੰਦ ਪਈ ਰੱਖਣ ਦੀ ਮਨਾਹੀ ਹੈ ਤੇ ਇਸ ਤਰ੍ਹਾਂ ਕਰਨਾ ਬਹੁਤ ਅਸ਼ੁਭ ਮੰਨਿਆ ਜਾਂਦਾ ਹੈ। ਜੇਕਰ ਘੜੀ ਚੱਲਦੀ ਰੁਕ ਜਾਂਦੀ ਹੈ ਤਾਂ ਇਹ ਨੁਕਸਦਾਰ ਉਪਕਰਨਾਂ ਦੀ ਮੁਰੰਮਤ ਕਰਵਾਓ ਤੇ ਜਾਂ ਖਾਲਸਾ ਜੀ ਘਰ ਤੋਂ ਬਾਹਰ ਸੁੱਟ ਦਿਓ ਤੇ ਨੁਕਸਦਾਰ ਬਿਜਲੀ ਉਪਕਰਨ ਜਾਂ ਬੇਲੋੜੇ ਚੀਜ਼ਾਂ ਤਣਾਅ ਦਾ ਕਾਰਨ ਬਣਦੀਆਂ ਹਨ ਤੇ ਇਸ ਦੇ ਨਾਲ ਘਰ ਦੇ ਬੱਚਿਆਂ ਦੀ ਹਾਲਤ ਵਿਗੜ ਜਾਂਦੀ ਏ। ਤੇ ਇਸ ਤੋਂ ਇਲਾਵਾ ਖਾਲਸਾ ਜੀ ਘਰ 'ਚ ਪੁਰਾਣੇ ਜਾਂ ਖਰਾਬ ਹੋਏ ਜੰਦਰੇ ਕਦੇ ਨਹੀਂ ਰੱਖਣੇ ਚਾਹੀਦੇ। ਘਰ ਦੇ ਵਿੱਚ ਖਰਾਬ ਜੰਦਰੇ ਪਰਿਵਾਰ ਦੇ ਮੈਂਬਰਾਂ ਦੀ ਤਰੱਕੀ ਵਿੱਚ ਰੁਕਾਵਟ ਬਣਦੇ ਹਨ। ਇਸ ਲਈ ਇਹਨਾਂ ਜਿੰਦਿਆਂ ਦੀ ਜਾਂ ਤਾਂ ਤੁਰੰਤ ਮੁਰੰਮਤ ਕਰਵਾਓ ਜਾਂ ਇਹਨਾਂ ਨੂੰ ਕਬਾੜ ਦੇ ਵਿੱਚ ਹੀ ਵੇਚ ਦਿਓ। ਇਹ ਘਰ ਦੇ ਵਿੱਚ ਦਲਿੱਦਰਤਾ ਤੇ ਕੰਗਾਲੀ ਲੈ ਕੇ ਆਉਂਦੇ ਨੇ। ਇਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਜੋ ਅੱਠਵਾਂ ਕਾਰਨ ਹੁੰਦਾ ਏ, ਜੋਤਿਸ਼ ਸ਼ਾਸਤਰ ਅਨੁਸਾਰ ਸੂਰਜ ਡੁੱਬਣ ਤੋਂ ਬਾਅਦ ਕਿਸੇ ਨੂੰ ਪੈਸੇ ਨਹੀਂ ਦੇਣੇ ਚਾਹੀਦੇ। ਅਜਿਹਾ ਕਰਨ ਦੇ ਨਾਲ ਤੁਹਾਡੇ ਉੱਤੇ ਕਰਜ਼ਾ ਜਾਂ ਬੋਝ ਵੱਧ ਸਕਦਾ ਹੈ, ਨਾਲ ਨਾਲ ਖੁਸ਼ਹਾਲੀ ਅਤੇ ਧਨ ਦੀ ਕਮੀ ਹੋ ਸਕਦੀ ਹੈ, ਮਾਲੀ ਨੁਕਸਾਨ ਹੋਣ ਦੀ ਸੰਭਾਵਨਾ ਹੁੰਦੀ ਹੈ। ਇਸ ਤੋਂ ਇਲਾਵਾ ਸ਼ਾਮ ਨੂੰ ਸੂਰਜ ਛਿਪਣ ਦੇ ਬਾਅਦ ਦੁੱਧ, ਦਹੀਂ ਅਤੇ ਨਮਕ ਵਰਗੀਆਂ ਚੀਜ਼ਾਂ ਦਾ ਦਾਨ ਵੀ ਨਹੀਂ ਕਰਨਾ ਚਾਹੀਦਾ। ਇਹ ਚੀਜ਼ਾਂ ਦਾਨ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਨਕਾਰਾਤਮਕ ਆਰਥਿਕ ਪ੍ਰਭਾਵ ਪੈਂਦਾ ਹੈ। ਇਸ ਤੋਂ ਇਲਾਵਾ ਜਿਨ੍ਹਾਂ ਲੋਕਾਂ ਦੇ ਘਰ ਦੇ ਮੁੱਖ ਦੁਆਰ ਤੇ ਹਨੇਰਾ ਹੁੰਦਾ ਏ, ਉਹਨਾਂ ਦਾ ਕੰਮ ਵੀ ਵਿਗੜ ਜਾਂਦਾ ਹੈ। ਇਸ ਲਈ ਕਈ ਲੋਕ ਸਖਤ ਮਿਹਨਤ ਕਰਨ ਦੇ ਬਾਵਜੂਦ ਵੀ ਕਈ ਕੰਮਾਂ ਵਿੱਚ ਸਫਲ ਨਹੀਂ ਹੁੰਦੇ। ਇਸ ਤਰ੍ਹਾਂ ਖਾਲਸਾ ਜੀ ਨੌਵਾਂ ਕਾਰਨ ਆਪਣੀ ਜ਼ਿੰਦਗੀ ਦੇ ਵਿੱਚ ਜੋ ਵੀ ਆਦਤਾਂ ਨੇ ਉਹਨਾਂ ਦਾ ਇਹ ਹੁੰਦਾ ਹੈ ਕਿ ਰਸੋਈ ਦੇ ਵਿੱਚ ਗੈਸ ਖੁੱਲ੍ਹੇ ਤੇ ਖਾਲੀ, ਗੈਸ ਚੁੱਲ੍ਹੇ ਤੇ ਖਾਲੀ, ਗੈਸ ਚੁੱਲ੍ਹੇ ਤੇ ਖਾਲੀ ਤੇ ਜੂਠੇ ਭਾਂਡੇ ਨਹੀਂ ਰੱਖਣੇ ਚਾਹੀਦੇ। ਚੁੱਲ੍ਹੇ ਨੂੰ ਹਮੇਸ਼ਾ ਸਾਫ਼ ਰੱਖਣਾ ਚਾਹੀਦਾ ਹੈ। ਇਸ ਦੇ ਨਾਲ ਘਰ ਦੇ ਵਿੱਚ ਸੁੱਖ ਸ਼ਾਂਤੀ ਅਤੇ ਖੁਸ਼ਹਾਲੀ ਆਉਂਦੀ ਹੈ ਤੇ ਸਮਾਜ ਦੇ ਵਿੱਚ ਇੱਜ਼ਤ ਮਿਲਦੀ ਹੈ। ਪੁਰਾਣਾਂ ਵਿੱਚ ਦੱਸਿਆ ਗਿਆ ਹੈ ਕਿ ਚੁੱਲ੍ਹੇ ਤੇ ਖਾਲੀ ਬਰਤਨ ਰੱਖਣ ਦੇ ਨਾਲ ਘਰ ਦੇ ਵਿੱਚ ਗਰੀਬੀ ਆਉਂਦੀ ਏ। ਅਜਿਹਾ ਕਰਨ ਵਾਲੇ ਲੋਕਾਂ ਦੀ ਘਰ ਦੇ ਵਿੱਚ ਕਦੇ ਵੀ ਕੋਈ ਬਰਕਤ ਨਹੀਂ ਆਉਂਦੀ। ਪੂਜਾ ਰੂਮ, ਮੰਦਰ ਤੋਂ ਬਾਅਦ ਰਸੋਈ ਨੂੰ ਸਭ ਤੋਂ ਪਵਿੱਤਰ ਸਥਾਨ ਮੰਨਿਆ ਜਾਂਦਾ ਹੈ ਖਾਲਸਾ ਜੀ, ਤੇ ਇਸ ਵਿੱਚ ਦੇਵੀ ਦੇਵਤੇ ਨਿਵਾਸ ਕਰਦੇ ਹਨ। ਇਸ ਲਈ ਸਾਨੂੰ ਇਹ ਸਾਫ਼ ਸਫਾਈ ਦਾ ਧਿਆਨ ਖੁਦ ਰੱਖਣਾ ਚਾਹੀਦਾ ਹੈ। ਸੋ ਖਾਲਸਾ ਜੀ, ਇਹ ਸੀ ਨੌ ਕਾਰਨ ਆਪਣੀਆਂ ਆਦਤਾਂ। ਜੇਕਰ ਆਪਾਂ ਵੀ ਘਰ ਦੇ ਵਿੱਚ ਇਹ ਆਦਤਾਂ ਨੂੰ ਰੱਖਦੇ ਹਾਂ ਤੇ ਜਿਨ੍ਹਾਂ ਦੀ ਕਾਰਨ ਕਰਕੇ ਆਪਣੀ ਘਰ ਦੇ ਵਿੱਚ ਦਲਿੱਦਰਤਾ ਆਉਂਦੀ ਹੈ, ਤੁਸੀਂ ਵੀ ਇਹ ਆਪਣੀਆਂ ਆਦਤਾਂ ਨੂੰ ਸੁਧਾਰੋ ਤੇ ਤੁਹਾਡੇ ਘਰ ਦੇ ਵਿੱਚੋਂ ਦਲਿੱਦਰਤਾ ਦੂਰ ਹੋਵੇਗੀ। ਸੋ ਖਾਲਸਾ ਜੀ, ਸਾਡੀ ਵੀਡੀਓ ਦਾ ਮਕਸਦ ਸਿਰਫ ਤੁਹਾਡੇ ਲਈ ਬਿਹਤਰ ਜਾਣਕਾਰੀ ਦੇਣਾ ਹੈ। ਇਸ ਕਰਕੇ ਖਾਲਸਾ ਜੀ, ਤਾਂ ਜੋ ਕਿ ਤੁਹਾਡੇ ਤੇ ਵੀ ਜੇ ਦਲਿੱਦਰਤਾ ਹੈ ਤੁਹਾਡੇ ਘਰ ਦੇ ਵਿੱਚ, ਤੁਹਾਡਾ ਕੋਈ ਕਾਰਜ ਸਫਲ ਨਹੀਂ ਹੁੰਦਾ, ਤਾਂ ਇਹ ਵੀਡੀਓ ਦਾ ਇਹੀ ਮਕਸਦ ਹੈ ਕਿ ਤੁਹਾਡੇ ਤੱਕ ਇਹ ਜਾਣਕਾਰੀ ਪਹੁੰਚਾਈ ਜਾ ਸਕੇ। ਤੇ ਖਾਲਸਾ ਜੀ, ਕਰਨ ਕਰਾਉਣ ਵਾਲਾ ਤਾਂ ਉਹ ਇੱਕ ਵਾਹਿਗੁਰੂ ਹੈ, ਉਹ ਅਕਾਲ ਪੁਰਖ ਹੀ ਹੋਣਾ ਤਾਂ ਉਹੀ ਹੁੰਦਾ ਹੈ ਜੋ ਉਸ ਨੂੰ ਮਨਜ਼ੂਰ ਹੈ। ਪਰ ਫਿਰ ਵੀ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਛੋਟੀ ਜਿਹੀ ਕੋਸ਼ਿਸ਼ ਤਾਂ ਕਰ ਹੀ ਸਕਦੇ ਹਾਂ ਕਿ ਆਪਣੀ ਘਰ ਨੂੰ ਤੇ ਆਪਣੇ ਫਿਊਚਰ ਨੂੰ ਵਧੀਆ ਬਣਾਉਣ ਦੇ ਲਈ। ਸੋ ਖਾਲਸਾ ਜੀ, ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਕਿ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋਵੇ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ, ਸਾਰੀਆਂ ਸੰਗਤਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਭਨਾਂ ਭੈਣ ਭਰਾਵਾਂ ਦੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰਨੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।